ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ, ਸੰਨ 2025 ਦੀਆਂ ਬਹੁਤ ਬਹੁਤ ਵਧਾਈਆਂ। ਹੈਗਾ ਤਾਂ ਵੈਸੇ ਅੰਗਰੇਜ਼ੀ ਸਾਲ ਆ ਤੇ ਪਰ ਹੁਣ ਸਾਰੀ ਦੁਨੀਆ 'ਚ ਇਹੀ ਚੱਲ ਰਿਹਾ ਵਾ। ਕਈ ਬੰਦੇ ਕਹਿੰਦੇ ਨੇ ਅਸੀਂ ਇਹ ਮਨਾਉਣਾ ਨਹੀਂ ਹੈਗਾ, ਅਸੀਂ ਇਹਨੂੰ ਮੰਨਦੇ ਨਹੀਂ ਹੈਗੇ, ਪਰ ਫਿਰ ਤੁਸੀਂ ਆਪਣੇ ਬਰਥ ਸਰਟੀਫਿਕੇਟ ਜਾਂ ਪਾਸਪੋਰਟ ਨੇ, ਉਹਨਾਂ ਨੂੰ ਵੀ ਤਾਂ ਮੰਨੋ, ਹੈ ਨਾ, ਉਹਨਾਂ ਦੀ ਅਥਾਰਟੀ ਵੀ ਛੱਡ ਦਿਓ, ਉਹਨਾਂ ਉੱਤੇ ਵੀ ਇਹੀ ਡੇਟ ਲਿਖੀ ਹੋਈ ਹੈ। ਸੋ ਇੱਕ ਵਾਰ ਕਈ ਵਾਰ ਕੋਈ ਚੀਜ਼ ਯੂਨੀਵਰਸਲ ਬਣ ਜਾਂਦੀ ਹੈ ਤੇ ਸਾਰੇ ਉਹਨੂੰ ਐਕਸੈਪਟ ਕਰ ਲੈਂਦੇ ਨੇ। ਸੋ ਇਸ ਲਈ ਸਾਰੀ ਦੁਨੀਆ ਦੇ ਵਿੱਚ ਨਵਾਂ ਸਾਲ ਮਨਾਇਆ ਜਾਂਦਾ ਤੇ ਆਪਾਂ ਇਸ ਵਾਰ ਮਨਾਇਆ ਜੀ ਕਾਫੀ ਸਾਲਾਂ ਬਾਅਦ, ਮੈਨੂੰ ਲੱਗਦਾ 20-22 ਸਾਲਾਂ, 22 ਸਾਲਾਂ ਬਾਅਦ ਸ਼ਾਇਦ ਮੈਂ, ਜਾਂ 23 ਸਾਲਾਂ ਬਾਅਦ ਹਜ਼ੂਰ ਸਾਹਿਬ ਦੇ ਵਿੱਚ। ਲਾਸਟ ਟਾਈਮ ਜਦੋਂ ਮਨਾਇਆ ਸੀ ਉਦੋਂ ਤਾਂ ਛੋਟੇ ਸੀਗੇ, ਜਾਗ ਨਹੀਂ ਹੋਇਆ ਸੀਗਾ, ਸੌਂ ਗਏ ਸੀਗੇ ਉੱਥੇ ਘਰਦਿਆਂ ਦੇ ਕੋਲ ਬੈਠੇ ਬੈਠੇ ਸੌਂ ਗਏ ਸੀ। ਮੰਮੀ ਹੋਣੀ ਜਾਗਦੇ ਰਹੇ ਸੀਗੇ ਪਰ ਅਸੀਂ ਸੌਂ ਗਏ ਸੀਗੇ। ਸਾਨੂੰ ਕਾਫੀ ਦਿਨ ਹੋ ਗਏ ਹਜ਼ੂਰ ਸਾਹਿਬ ਆਇਆਂ ਨੂੰ। ਪਿਛਲੇ ਕੁਝ ਟਾਈਮ ਦੇ ਵਿੱਚ ਤੁਸੀਂ ਦੇਖਿਆ ਹੋਣਾ ਕੋਈ ਵੀਡੀਓ ਵੀ ਨਹੀਂ ਬਣੀ ਹੈ, ਕੋਈ ਵੀਡੀਓ ਪਾਈ ਵੀ ਨਹੀਂ ਹੈਗੀ ਅਸੀਂ, ਹੈ ਨਾ, ਕਿਉਂਕਿ ਇੰਨੀ ਬਣਾਈ ਵੀ ਨਹੀਂ ਹੈਗੀ, ਕਿਉਂਕਿ ਇੱਥੇ ਵੀ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਸੀਗੇ। ਇੱਕ ਤਾਂ ਇਸ ਵਾਰ ਸੰਗਤ ਬਹੁਤ ਜ਼ਿਆਦਾ ਆਈ ਹੋਈ ਆ। ਅਸੀਂ ਹਾਸਾ ਮਜ਼ਾਕ ਕਰਦੇ ਸੀਗੇ, ਕਹਿੰਦੇ ਸੀ ਵੀ ਅੱਜ ਕੱਲ੍ਹ ਲੋਕ ਕਹਿੰਦੇ ਨੇ ਸਿੱਖੀ ਨੂੰ ਖਤਰਾ ਵਾ, ਪਰ ਉਰੇ ਸਾਰਿਆਂ ਦਾ ਪੈਸ਼ਨ ਦੇਖ ਕੇ ਫਤਿਹਗੜ੍ਹ ਸਾਹਿਬ ਜਿੱਦਾਂ ਬਹੁਤ ਜ਼ਿਆਦਾ ਸੰਗਤ ਆਈ ਇਸ ਵਾਰ। ਮੇਰੇ ਮੁੰਡੇ ਪਿੱਛੇ ਖੜ੍ਹੇ ਗੱਲਾਂ ਕਰਦੇ ਸੀ, ਲਾਈਨ 'ਚ ਮੱਥਾ ਟੇਕਦੇ ਸੀ, ਉਹ ਕਹਿੰਦਾ ਵੀ 1.25 ਲੱਖ ਟਰਾਲੀ ਆਈ ਆ, 20, 25, 30 ਲੱਖ ਤੱਕ ਦਾ ਇਕੱਠ ਹੋਇਆ ਵਾ। ਸੋ ਸਿਮਿਲਰਲੀ ਉਰੇ ਵੀ ਬਹੁਤ ਜ਼ਿਆਦਾ ਸੰਗਤ ਆਈ ਹੋਈ ਆ, ਪਾਰਕਿੰਗ ਫੁੱਲ ਆ, ਹਰੇਕ ਤਰੀਕੇ ਨਾਲ ਸੰਗਤ ਪਹੁੰਚੀ ਹੋਈ ਆ, ਜਹਾਜ਼ ਤੇ, ਟ੍ਰੇਨ ਤੇ, ਟਰੱਕਾਂ 'ਚ, ਬੱਸਾਂ 'ਚ ਤੇ ਆਪਣੇ ਪਰਸਨਲ ਗੱਡੀਆਂ ਵਾਲੇ ਵੀ ਇਸ ਵਾਰ ਬਹੁਤ ਮਿਲੇ। ਸਬਸਕ੍ਰਾਈਬਰ ਜਿਹੜੇ ਸੀਗੇ ਬਹੁਤ ਜ਼ਿਆਦਾ ਮਿਲੇ ਤੇ ਉਹਨਾਂ 'ਚ ਬਹੁਤ ਕਾਰਾਂ ਦੇ ਵਿੱਚ ਆਏ ਹੋਏ ਨੇ, ਫੈਮਲੀਆਂ ਲੈ ਕੇ, ਬੱਚਿਆਂ ਦੇ ਨਾਲ ਵੀ ਕਾਰਾਂ ਦੇ ਵਿੱਚ ਆਏ ਹੋਏ ਨੇ। ਤੇ ਇਹ ਤੋਂ ਪਹਿਲਾਂ ਤੁਹਾਨੂੰ ਆਪਾਂ ਉਰੇ ਜਿਹੜੀ ਸੈਲੀਬ੍ਰੇਸ਼ਨ ਹੁੰਦੀ ਆ, ਸੈਲੀਬ੍ਰੇਸ਼ਨ ਕਹਾਂਗੇ, ਕੀ ਕਹਾਂਗੇ, ਨਵੇਂ ਸਾਲ ਦੀ, ਕੀਰਤਨ ਦਰਬਾਰ ਲੱਗਦਾ ਪਹਿਲਾਂ ਰੈਣ ਸਬਾਈ ਦੀ ਤਰ੍ਹਾਂ ਤੇ ਫਿਰ ਬੰਬ ਵਗੈਰਾ ਵਜਾਏ ਜਾਂਦੇ ਨੇ ਉਰੇ, ਹੈ ਨਾ। ਬਹੁਤ ਉਰੇ ਦਾ ਮਤਲਬ ਕਿ ਕਾਫੀ ਫੇਮਸ ਆ, ਉਰੇ ਮਨਾਉਂਦੇ ਨੇ ਸਾਰੇ, ਹੈ ਨਾ, ਦੂਰੋਂ ਦੂਰੋਂ ਆਉਂਦੇ ਨੇ ਮਨਾਉਣ ਲਈ। ਮੁੰਬਈ ਤੋਂ ਜਿਹੜੇ ਉਰੇ ਲੋਕਲ ਰਹਿੰਦੇ ਨੇ ਮਹਾਰਾਸ਼ਟਰ ਦੇ ਵਿੱਚ, ਹੈਦਰਾਬਾਦ ਦੇ ਵਿੱਚ, ਬਿਦਰ ਵਾਲੀ ਸਾਈਡ ਤੇ ਕਾਫੀ ਸੰਗਤਾਂ ਰਹਿੰਦੀਆਂ ਨੇ, ਨਾਗਪੁਰ, ਉਹ ਫਿਰ ਸਾਰੇ ਆ ਜਾਂਦੇ ਨੇ ਰਾਤ ਨੂੰ, ਆ ਕੇ ਨਵਾਂ ਸਾਲ ਮਨਾ ਕੇ ਵਾਪਸ ਚਲੇ ਜਾਂਦੇ ਨੇ। ਮੈਨੂੰ ਵੀ ਮਿਲੇ ਇੱਕ, ਉਹ ਸੀਗੇ ਬਦਲਾਪੁਰ ਤੋਂ। ਉਹ ਮੈਨੂੰ ਕਹਿੰਦੇ, ਮੈਂ ਤੈਨੂੰ ਦੇਖਿਆ ਹੋਇਆ ਕਿਤੇ, ਕਹਿੰਦੇ ਤੁਸੀਂ ਕੀ ਕਰਦੇ ਹੋ, ਕੀਰਤਨ ਕਰਦੇ ਹੋ, ਆਹ ਕਰਦੇ ਹੋ? ਮੈਂ ਕਿਹਾ ਨਹੀਂ, ਤੁਸੀਂ ਸ਼ਾਇਦ YouTube video ਤੇ ਦੇਖਿਆ ਹੋਣਾ। ਉਹਨੂੰ ਕਾਫੀ ਦੇਰ ਬਾਅਦ ਸੋਚ ਕੇ ਫਿਰ ਕਹਿੰਦੇ ਹਾਂ। ਉਹਨਾਂ ਮੈਂ ਗੱਲਾਂ ਮਾਰੀ, ਕਹਿੰਦੇ ਬਦਲਾਪੁਰ 'ਚ ਪਹਿਲਾਂ ਸੀ ਇੱਕੇ ਪੰਜਾਬੀ ਪਰਿਵਾਰ ਹੁੰਦਾ ਸੀਗਾ, ਹੁਣ 20-25 ਹੋ ਗਏ। ਤੇ ਉਹਨਾਂ ਮੈਨੂੰ ਦੱਸਿਆ ਨਾਗਪੁਰ ਦੇ ਵਿੱਚ ਕਹਿੰਦੇ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਨੇ, ਮੈਨੂੰ ਨਹੀਂ ਪਤਾ ਸੀਗਾ, ਇੰਨਾ ਹੀ ਪਤਾ ਸੀ ਉੱਥੇ ਦੇ ਸੰਤਰੇ ਫੇਮਸ ਨੇ। ਇੱਕ ਸਾਡੇ ਪਿੰਡ ਦੇ ਕੋਲ ਪਿੰਡ ਆ ਜੀ, ਲੱਲਾ ਪਿੰਡ ਕਹਿੰਦੇ ਨੇ ਉਹਨੂੰ, ਤੇ ਉੱਥੋਂ ਮੈਂ ਸੁਣਿਆ ਹੋਇਆ ਜਿੱਥੇ ਮੈਨੂੰ ਮਾੜਾ ਮਾੜਾ ਯਾਦ ਆ ਵੀ ਉੱਥੇ ਇੱਕ ਬਾਬਾ ਜੀ ਹੋਏ ਸੀਗੇ। ਤੇ ਹੁਣ ਜਿਹੜੇ ਬਾਬਾ ਜੀ ਸਾਡੇ ਏਰੀਏ 'ਚ ਤਾਂ ਰਹੇ ਨਹੀਂ ਹੈਗੇ ਤੇ ਉਹ ਸ਼ਾਇਦ ਮਾਝੇ ਦੇ ਵਿੱਚ ਚਲੇ ਗਏ ਸੀ। ਤੇ ਚਲੋ ਜਿਹੜੀ ਉਹਨਾਂ ਤੋਂ ਅੱਗੇ ਹੁਣ ਉੱਥੇ ਚੱਲ ਰਹੀ ਹੈ ਸੰਪਰਦਾ, ਹੈ ਨਾ, ਢਾਬਸਰ ਵਾਲੇ ਬਾਬਾ ਜੀ। ਮੈਂ ਤਾਂ ਨਹੀਂ ਹੈਗੀ ਵੀਡੀਓ ਦੇ ਵਿੱਚ ਕਿਉਂਕਿ ਇਹਦਾ ਗਲਾ ਕਾਫੀ ਖਰਾਬ ਹੋ ਗਿਆ, ਸਿੱਕ ਹੋ ਗਈ। ਇਹ ਤੋਂ ਪਹਿਲਾਂ ਮੈਂ ਸਿੱਕ ਹੋ ਗਿਆ ਸੀਗਾ, ਪਤਾ ਨਹੀਂ ਪਾਣੀ ਦੇ ਨਾਲ, ਪਤਾ ਨਹੀਂ ਕਾਹਦੇ ਨਾਲ ਜ਼ੁਕਾਮ ਹੋ ਗਿਆ।
ਪੰਜਾਬ ਦੇ ਵਿੱਚ ਤਾਂ ਹੁਣ ਕਾਫੀ ਠੰਡ ਪੈ ਰਹੀ ਆ, ਉਰੇ ਤਾਂ ਚਲੋ ਠੰਡ ਨਹੀਂ ਪੈ ਰਹੀ। ਤੇ ਉੱਥੇ ਫਿਰ ਇੱਕ ਭੈਣ ਮਿਲੀ ਸੀਗੀ, ਉਹ ਵੀਡੀਓ ਦੇਖਦੇ ਸੀਗੇ ਹਨਾ, ਤੇ ਮਹਿਕ ਨਾਲ ਉਹਨਾਂ ਦੀ ਚਲੋ ਵਧੀਆ ਬਣ ਗਈ ਹਨਾ, ਪਹਿਲੀ ਮੁਲਾਕਾਤ ਜਿੱਦਾਂ ਹੁੰਦਾ ਵੀ ਇੱਕ ਤਰ੍ਹਾਂ ਦੋਸਤੀ ਹੋ ਜਾਂਦੀ ਆ। ਤੇ ਉਹਨਾਂ ਨੇ ਫਿਰ ਸਾਨੂੰ ਉਹ ਬਾਬਾ ਜੀ ਨਾਲ ਵੀ ਮਿਲਾਇਆ ਜਿਹੜੇ ਸੀਗੇ ਢਾਬਸਰ ਵਾਲੇ ਬਾਬਾ ਜੀ ਇਸ ਟਾਈਮ ਮੌਜੂਦਾ ਨੇ। ਤੇ ਉਹਨਾਂ ਨੇ ਵੀ ਸੰਗਤ ਲੈ ਕੇ ਆਏ ਸੀਗੇ, ਟਰੱਕ ਲੈ ਕੇ ਆਏ ਸੀਗੇ ਪਿੰਡ ਦੇ ਵਿੱਚੋਂ। ਤੇ ਉਹਨਾਂ ਨੇ ਜਿੰਨੇ ਦਿਨ ਰਹਿੰਦੇ ਨੇ ਉਰੇ ਉਹਨਾਂ ਨੂੰ ਦੱਸਿਆ, ਫਿਰ ਉਹਨਾਂ ਨੇ ਬਾਬਾ ਜੀ ਨੇ ਵੀ ਸੇਵਾ ਕਰਦੇ ਨੇ, ਫਰੂਟਾਂ ਦਾ ਉਹਨਾਂ ਦਾ ਲੰਗਰ ਚੱਲਦਾ ਸੀਗਾ, ਕੁਆਂਟਲਾਂ ਦੇ ਹਿਸਾਬ 'ਚ ਮੈਨੂੰ ਲੱਗਦਾ ਰੋਜ਼ ਫਰੂਟ ਲੱਗ ਜਾਂਦੇ ਨੇ। ਉਸ ਤੋਂ ਇਲਾਵਾ ਫਿਰ ਉਹਨਾਂ ਨੇ ਹੋਰ ਵੀ ਲੰਗਰ ਚਲਾਏ, ਪੂਰੀਆਂ ਦਾ ਲੰਗਰ ਚਲਾਇਆ, ਬ੍ਰੈਡਾਂ ਦਾ ਲੰਗਰ ਚਲਾਇਆ ਤੇ ਹੋਰ ਵੀ ਕਾਫੀ ਸੇਵਾਵਾਂ ਕੀਤੀਆਂ। ਸੋ ਇੱਦਾਂ ਕਾਫੀ ਸੰਗਤ ਆਉਂਦੀ ਆ ਪਿੰਡਾਂ ਦੀ ਰਲ ਰਲ ਕੇ, ਤੇ ਆਪਣੇ ਸਹੁਰੇ ਪਿੰਡ ਤੋਂ ਭਲਾਈਆਣੇ ਤੋਂ ਵੀ ਲਗਭਗ 150 ਸੰਗਤ ਆਈ ਸੀਗੀ, 150 ਜਣੇ ਆਏ ਸੀਗੇ। ਉਹ ਵੀ ਸਾਨੂੰ ਮਿਲੇ ਸੀਗੇ, ਜਿਹੜੇ ਮੈਂ ਉਹਨਾਂ ਦੇ ਮਾਸਟਰ ਜੀ ਸੀਗੇ, ਪ੍ਰਿੰਸੀਪਲ ਸਾਹਿਬ, ਉਹ ਵੀ ਮਿਲੇ ਸੀ ਜਿੱਦਣ ਉਹਨਾਂ ਨੇ ਜਾਣਾ ਸੀਗਾ। ਸੋ ਮਿਲ ਵੀ ਨਹੀਂ ਹੁੰਦਾ ਸੀਗਾ, ਕਮਿਊਨੀਕੇਟ ਨਹੀਂ ਹੁੰਦਾ ਸੀਗਾ। ਇੱਕ ਹੋ ਜਾਂਦਾ ਸੀ ਵੀ ਕਾਲ ਨਹੀਂ ਕਈ ਵਾਰ ਲੱਗਦੀ ਹੈਗੀ, ਇੱਕ ਵਾਰ ਰੇਂਜ ਉੱਦਾਂ ਊਂ ਘੱਟ ਹੁੰਦੀ ਹੈ, ਪਰ ਸੰਗਤ ਜਦ ਇੰਨੀ ਜ਼ਿਆਦਾ ਸੰਗਤ ਹੋ ਜਾਂਦੀ ਹੈ ਫਿਰ ਉੱਥੇ ਕਨੈਕਸ਼ਨ ਸਾਰਿਆਂ 'ਚ ਡਿਸਟਰੀਬਿਊਟ ਹੋ ਜਾਂਦਾ, ਫੋਨ ਨਹੀਂ ਲੱਗਦਾ ਹੈਗਾ। ਸੰਗਤ ਪਹਿਲਾਂ ਜ਼ਿਆਦਾ ਸੀ, ਦੋ ਕੁ ਦਿਨਾਂ ਲਈ ਘੱਟ ਗਈ ਸੰਗਤ, ਹੁਣ ਫੇਰ ਕੱਲ੍ਹ ਤਾਂ ਬਹੁਤ ਜ਼ਿਆਦਾ ਸੀਗੀ, ਤੁਸੀਂ ਕਲਿੱਪਸ ਦੇ ਵਿੱਚ ਦੇਖੋਗੇ ਸਾਰਾ ਭਰਿਆ ਪਿਆ ਸੀਗਾ। ਤੇ ਹੈਰਾਨੀ ਹੁੰਦੀ ਹੈ ਜੀ ਵੀ ਕਿਵੇਂ ਉਰੇ ਪ੍ਰਬੰਧ ਚੱਲ ਰਿਹਾ ਵਾ ਇੰਨੀ ਸੰਗਤ ਨੂੰ ਸਾਂਭਣ ਦਾ ਹਨਾ, ਵੀ ਹਰੇਕ ਚੀਜ਼ ਤੁਹਾਨੂੰ ਬਹੁਤਾਤ ਦੇ ਵਿੱਚ ਮਿਲੂਗੀ। ਸੋ ਗੁਰੂ ਸਾਹਿਬ ਨੇ ਉਰੇ ਚਲੋ ਵਰ ਦਿੱਤਾ ਹੋਇਆ ਵਾ, ਆਪਾਂ ਜਾਣਦੇ ਹੀ ਹਾਂ ਵੀ ਖੀਸਾ ਮੇਰਾ ਹੱਥ ਤੇਰਾ, ਬਾਬਾ ਨਿਧਾਨ ਸਿੰਘ ਜੀ ਨੂੰ। ਸੋ ਹਾਲੇ ਤੱਕ ਬਹੁਤ ਵਧੀਆ ਸਫ਼ਰ ਰਿਹਾ, ਬਹੁਤ ਜਾਣੇ ਮਿਲੇ ਅਸੀਂ, ਦੋ ਤਿੰਨ ਜਿਹੜੇ ਆਪਣਾ ਨੂੰ ਜਾਣਦੇ ਨੇ ਉਰੇ ਪਰਿਵਾਰ, ਉਹਨਾਂ ਦੇ ਘਰੇ ਵੀ ਗਏ, ਹਰੇ ਹੋਰ ਦੇ ਵੀ ਇਨਵੀਟੇਸ਼ਨ ਆਏ ਹੋਏ ਨੇ, ਪਤਾ ਨਹੀਂ ਉੱਥੇ ਜਾ ਹੋਊਗਾ ਜਾਂ ਨਹੀਂ, ਦੇਖਦੇ ਹਾਂ, ਕੋਸ਼ਿਸ਼ ਕਰਾਂਗੇ ਵੀ ਜਾ ਆਈਏ। ਤੇ ਹੁਣ ਤੁਸੀਂ ਦੇਖੋ ਜੀ ਜਿਹੜੀ ਆਪਣੀ ਨਵੇਂ ਸਾਲ ਦੀ ਸੈਲੀਬ੍ਰੇਸ਼ਨ ਸੀ, ਉਹ ਤੋਂ ਬਾਅਦ ਮੈਂ ਇੱਕ ਦੋ ਗੱਲਾਂ ਹੋਰ ਕਰਨੀਆਂ ਨੇ।
ਆ ਜਾਓ ਬੇਬੀ।
ਤੁਹਾਡੇ ਵਾਲੇ ਫੋਨ ਤੇ ਵੀ ਬਣਾ ਲਓ ਰੀਲ ਰੂਲ।
ਤੇ ਇੱਥੇ ਮੈਨੂੰ ਬਹੁਤ ਜਾਣੇ, ਕਾਫੀ ਵਾਰ ਹੋਇਆ ਵੀ ਉਰੇ ਮੈਨੂੰ ਸਮਝ ਲੈਂਦੇ ਨੇ ਵੀ ਕਿਤੇ ਇਹ ਉਰੇ ਸੇਵਾਦਾਰ ਆ, ਹਨਾ। ਲੁੱਕ ਉੱਦਾਂ ਦੀ ਹੁੰਦੀ, ਮੇਰੀ ਦਸਤਾਰ ਥੋੜ੍ਹੀ ਜਿਹੀ ਉੱਦਾਂ ਦੀ ਹੁੰਦੀ ਆ, ਉਹ ਉਨੀ ਉੱਦਾਂ ਦੀ ਨਹੀਂ ਹੁੰਦੀ, ਥੋੜ੍ਹੀ ਜਿਹੀ ਉੱਦਾਂ ਦੀ ਸ਼ੇਪ ਦੀ ਹੁੰਦੀ ਆ।
ਨਹੀਂ, ਉਹ ਵੀ ਚੱਕਰ ਆ ਨਾ ਕਿ ਬਾਣੇ ਕਰਕੇ ਵੀ ਕਈ ਵਾਰ ਬੰਦੇ ਨੂੰ ਲੱਗਦਾ ਆ।
ਹਾਂ, ਉਹ ਤਾਂ ਚੱਕਰ ਹੈਗਾ ਹੀ ਆ, ਉਹ ਤਾਂ ਦੱਸਣ ਦੀ ਉਹ ਨਹੀਂ ਹੈਗੀ। ਤੇ
ਨਹੀਂ, ਮਤਲਬ ਮੈਨੂੰ ਵੀ ਕਿੰਨੇ ਜਾਣੇ ਪੁੱਛ ਲੈਂਦੇ ਨੇ, ਉਹ ਤਾਂ ਬੰਦੇ ਨੂੰ ਲੱਗਦਾ ਹੁੰਦਾ ਕਿ ਚਲੋ ਇਹਨਾਂ ਨੂੰ ਪਤਾ ਹੋਊਗਾ।
ਮੈਨੂੰ ਇੱਕ ਬਾਈ ਬਿਹਾਰ ਦਾ ਮਿਲਿਆ। ਉਹ ਉਰੇ ਜਦ ਅਸੀਂ ਗਏ ਉੱਥੇ, ਉਦੋਂ ਬ੍ਰੈਡਾਂ ਅਤੇ ਚਾਹ ਦਾ ਲੰਗਰ ਚੱਲ ਰਿਹਾ ਸੀ, ਪਕੌੜਿਆਂ ਦਾ ਹੀ ਥਿੰਕ। ਮੈਂ ਵੈਸੇ ਹੀ ਥੱਲੇ ਗਿਆ, ਮੈਂ ਕਿਹਾ ਪਤਾ ਨਹੀਂ ਕੀ ਇੰਨੀ ਸੰਗਤ ਇਕੱਠੀ ਹੋਈ ਹੈ। ਤੇ ਉਹ ਬਾਹਰ ਨਿਕਲਿਆ, ਮੈਨੂੰ ਖਾਂਦਾ ਖਾਂਦਾ ਹੀ ਕਰੇ, ਕਹਿੰਦਾ ਬਹੁਤ ਸਕੂਨ ਹੈ ਜੀ ਯਹਾਂ ਪਰ, ਬਹੁਤ ਸਕੂਨ ਹੈ। ਹਿੰਦੀ ਬੋਲਦਾ ਸੀਗਾ, ਨਾਮ ਭੁੱਲ ਗਿਆ ਮੈਂ ਉਹਦਾ। ਤੇ ਉਹ ਗੱਲਾਂ ਕਰਨ ਲੱਗ ਗਿਆ, ਉਹ ਕਹਿੰਦਾ ਜੀ ਮੇਰੇ ਭਰਾ 'ਤੇ ਜਾਅਲੀ ਕੇਸ ਪਾਤਾ, ਉਹ ਪੇਪਰ ਦੇਣ ਚੱਲਿਆ ਸੀ ਕੋਈ ਐਂਟਰੈਂਸ ਪੇਪਰ, ਉਹਦੇ 'ਤੇ ਜਾਅਲੀ ਕੇਸ ਪਾਤਾ। ਕਹਿੰਦਾ ਮੈਂ ਉਹਦੀ ਅਰਦਾਸ ਕਰਨ ਲਈ ਉਰੇ ਆਇਆ ਹੋਇਆ। ਉਹ ਮਹਾਰਾਸ਼ਟਰ ਦੇ ਵਿੱਚ ਕੋਈ ਜੋਬ ਕਰਦਾ ਵਾ। ਉਹ ਪੰਜਾਬੀਆਂ ਦਾ ਇੰਨਾ ਜ਼ਿਆਦਾ ਫੈਨ ਸੀਗਾ, ਸਿੱਖਾਂ ਦਾ। ਕਹਿੰਦਾ ਸਾਡੇ ਕੁੜੀ ਹੈ ਇੱਕ ਪੰਜਾਬ ਤੋਂ, ਪਿੰਡ ਤੋਂ, ਕਹਿੰਦਾ ਵੀ ਇੰਨੀ ਵਧੀਆ ਕੁੜੀ ਹੈ, ਕਹਿੰਦਾ ਸਾਡਾ ਸਾਰਿਆਂ ਦੇ ਮਤਲਬ ਕਿ ਉਹ ਘਰੋਂ ਜਾਊਗੀ, ਕਹਿੰਦਾ ਸਾਡੇ ਸਾਰਿਆਂ ਲਈ ਕੁਛ ਨਾ ਕੁਛ ਉਹਨੇ ਖਾਣ ਲਈ ਲਿਆਉਣਾ। ਕਹਿੰਦਾ ਐਡਾ ਜ਼ਿਆਦਾ ਵੱਡਾ ਦਿਲ ਹੁੰਦਾ ਪੰਜਾਬੀਆਂ ਦਾ, ਉਰੇ ਇੰਨੇ ਜ਼ਿਆਦਾ ਕਹਿੰਦਾ ਲੰਗਰ ਚੱਲ ਰਹੇ ਨੇ, ਮੈਨੂੰ ਇੰਨਾ ਸਕੂਨ ਮਿਲਿਆ। ਮੈਂ ਕਿਹਾ ਵੀ ਅੰਦਰ ਜਾ ਕੇ ਅਰਦਾਸ ਕਰਤੀ? ਕਹਿੰਦਾ ਹਾਂ, ਮੈਂ ਕਰਾ ਲਈ ਸੀਗੀ, ਅੰਦਰ ਜਾ ਕੇ ਅਰਦਾਸ ਕਰਤੀ ਸੀਗੀ ਮੇਰੇ ਭਰਾ ਦੇ ਉੱਤੇ, ਉਹਨੂੰ ਕੇਸ ਚੋਂ ਨਿਕਲ ਜੇ। ਉਹਨੇ ਕਾਫੀ ਗੱਲਾਂ ਕੀਤੀਆਂ ਨਾ ਬਿਹਾਰ ਤੇ ਪੰਜਾਬ ਦੀ ਸਿਚੁਏਸ਼ਨ ਬਾਰੇ। ਉਹ ਕਹਿੰਦਾ ਬਹੁਤ ਮਾੜੀ ਸਿਚੁਏਸ਼ਨ ਆ ਵੀ ਬਿਹਾਰ ਦੀ, ਉੱਥੇ ਗਰੀਬ ਦਬਕੇ ਨੂੰ ਜਮਾਂ ਹੀ ਦਬਾ ਕੇ ਰੱਖਿਆ ਜਾਂਦਾ। ਬਹੁਤ ਉਹਨੇ ਡਿਸਕਸ਼ਨ ਕੀਤੀ, ਮੈਨੂੰ ਵਧੀਆ ਲੱਗਿਆ। ਉਹਦੀ ਬਹੁਤ ਜ਼ਿਆਦਾ ਸ਼ਰਧਾ ਸੀਗੀ ਗੁਰੂ ਘਰ ਤੇ। ਹੋਰ ਵੀ ਇੱਦਾਂ ਦੇ ਕਈ ਜਾਣੇ ਮਿਲੇ ਹਨਾ ਵੀ ਜਿਨ੍ਹਾਂ ਦੀ ਗੁਰੂ ਘਰ ਤੇ ਬਹੁਤ ਜ਼ਿਆਦਾ ਸ਼ਰਧਾ ਸੀਗੀ। ਸੋ ਵਧੀਆ ਲੱਗਿਆ, ਇੱਦਾਂ ਦੇ ਲੋਕਾਂ ਨੂੰ ਮਿਲ ਕੇ ਵਧੀਆ ਲੱਗਦਾ।